ਸਾਡੇ ਨਾਲ ਇਸ ਵਾਰ ਮੋਹਾਲੀ ਤੋਂ ਅਨੰਦਪੁਰ ਸੀਟ ਤੋਂ ਸਾਡੇ ਇਨਪੁਟ ਐਡੀਟਰ ਨੇ ਦੁਰਗੇਸ਼ ਗਾਜਰੀ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਸੋ ਦੁਰਗੇਸ਼ ਜੀ, ਇਹ ਜਿਹੜਾ ਕਿ ਅੱਜ VOTING ਜਿਹੜੀ ਕਿ ਹੋ ਰਹੀ ਹੈ ਸਵੇਰੇ ਸੱਤ ਵਜੇ ਤੋਂ, ਤੋਂ ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਜਿਹੜਾ ਕਿ ਦੇਖਿਆ ਜਾ ਸਕਦਾ ਹੈ। ਸੋ ਇਸ ਵੇਲੇ ਉੱਥੇ ਕੀ ਜਿਹੜਾ ਕਿ ਮਾਹੌਲ ਹੈ, ਕਿਸ ਤਰ੍ਹਾਂ ਦੀ ਸਥਿਤੀ ਹੈ, ਕਿੰਨੇ ਲੋਕਾਂ ਦੇ ਵੱਲੋਂ ਜਿਹੜੀ ਕਿ ਵੋਟ ਕਰ ਦਿੱਤੀ ਗਈ ਹੈ, ਸੋ ਕੀ ਸਥਿਤੀ ਹੈ ਇਸ ਵੇਲੇ ਦੀ? ਜੀ।
ਦੇਖੋ, ਅਨੰਦਪੁਰ ਸਾਹਿਬ ਹਲਕੇ ਦੇ ਖਰੜ ਏਰੀਆ ਦੇ ਵਿੱਚ ਮੈਂ ਮੌਜੂਦ ਹਾਂ ਇਸ ਵੇਲੇ। ਸਰਕਾਰੀ ਸਕੂਲ ਹੈ ਦੇਸੂ ਮਾਜਰਾ, ਇਹਦੇ ਵਿੱਚ ਜਿਹੜੇ ਵੋਟਰ ਹੈ ਬੜੀ ਗਿਣਤੀ ਦੇ ਵਿੱਚ ਆਪਣੇ ਮਤ ਦਾ ਪ੍ਰਯੋਗ ਕਰ ਰਹੇ ਨੇ ਤੇ ਬੜੀ ਖੁਸ਼ੀ-ਖੁਸ਼ੀ ਸਵੇਰੇ ਸਵੇਰੇ ਪਹੁੰਚ ਰਹੇ ਨੇ ਆਪਣੇ ਮਤਦਾਨ ਕੇਂਦਰਾਂ ਦੇ ਵਿੱਚ ਤੇ ਆਪਣੀ ਮਨਪਸੰਦ ਸਰਕਾਰ ਚੁਣਨ ਵਾਸਤੇ ਵੋਟ ਪਾ ਰਹੇ ਨੇ। ਤੇ ਪ੍ਰਸ਼ਾਸਨ ਵੱਲੋਂ ਬੜੇ ਹੀ ਪੁਖਤਾ ਪ੍ਰਬੰਧ ਕੀਤੇ ਗਏ ਨੇ, ਸੁਰੱਖਿਆ ਦਸਤਿਆਂ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤੇ ਇਸ ਵਕਤ ਮੈਂ ਜੋ ਖਰੜ ਦੇ ਦੇਸੂ ਮਾਜਰਾ ਏਰੀਆ ਦੇ ਵਿੱਚ ਖੜਾ, ਇੱਥੇ ਲੋਕ ਮੇਰੇ ਨਾਲ ਕੁਝ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ।
ਤੇ ਮੈਮ, ਤੁਸੀਂ ਤੁਹਾਡੀ ਵੋਟ ਪੈ ਗਈ ਕਿ ਪੈਣੀ?
ਹਾਂਜੀ ਸਰ।
ਤੇ ਕਿੱਦਾਂ ਮਹਿਸੂਸ ਕਰਿਆ, ਕਿੱਦਾਂ ਦੇ ਪ੍ਰਬੰਧ ਹੈ ਇੱਥੇ?
ਅੱਛਾ ਮਹਿਸੂਸ ਹੋਇਆ, ਵਧੀਆ ਪ੍ਰਬੰਧ ਹੈ, neat and clean.
Neat and clean ਹੈ ਤੇ
ਸਟਾਫ ਅੱਛਾ ਹੈ, ਕੋਆਪਰੇਟਿਵ।
ਸਟਾਫ ਕੋਆਪਰੇਟਿਵ ਹੈ।
ਹਾਂਜੀ।
ਤੇ ਹੋਰ ਵੀ ਬੰਦਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਹੋਰ ਵੀ ਲੋਕ ਮੌਜੂਦ ਨੇ। ਤੇ ਮੈਡਮ, ਤੁਹਾਡੀ ਵੋਟ ਪੈ ਗਈ ਮੈਮ?
ਵੋਟ ਹੈ।
ਤੇ ਕੀ ਮੁੱਦੇ ਸੀਗੇ ਤੁਹਾਡੇ ਮਨ ਦੇ ਵਿੱਚ, ਕੀ ਸੋਚ ਕੇ ਤੁਸੀਂ ਵੋਟ ਕੀਤੀ?
ਸਾਨੂੰ ਤਾਂ ਇਹ ਹੈ ਕਿ ਸਰਕਾਰ ਬੱਚੇ ਜਿਹੜੇ ਵਿਹਲੇ ਫਿਰਦੇ ਆ, ਉਹਨਾਂ ਨੂੰ ਨੌਕਰੀ ਜ਼ਰੂਰ ਦੇਣੀ ਚਾਹੀਦੀ ਹੈ। ਤੇ ਅੱਜ ਕੱਲ੍ਹ ਬੱਚੇ ਇੰਨਾ ਪੜ੍ਹ ਲਿਖ ਕੇ ਵਿਹਲੇ ਫਿਰਦੇ ਆ, ਨੌਕਰੀਆਂ ਨਹੀਂ ਮਿਲਦੀਆਂ ਹੈ, ਤੇ ਮਾਂ ਬਾਪ ਉਹਨਾਂ ਪਿੱਛੇ ਬਹੁਤ ਪਰੇਸ਼ਾਨ ਹੋ ਜਾਂਦੇ ਆ। ਤੇ ਬੱਚਿਆਂ ਨੂੰ ਰੋਜ਼ਗਾਰ ਤੇ ਦਿਵਾਉਣਾ ਬਹੁਤ ਜ਼ਰੂਰੀ ਸਰਕਾਰ ਦੀ ਬਣਦੀ ਹੈ। ਇਸ ਕਰਕੇ ਸਾਨੂੰ ਖੁਸ਼ੀ ਹੁੰਦੀ ਹੈ ਕਿ ਸਰਕਾਰ ਸਾਡਾ ਕੁਛ ਕਰੇ।
ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜਸਵੀਰ ਕੌਰ ਹੈ।
ਤੇ ਜਸਵੀਰ ਕੌਰ ਜੀ ਨੇ ਵੋਟ ਕੀਤੀ ਹੈ ਕਿ ਨੌਜਵਾਨਾਂ ਨੂੰ ਰੋਜ਼ਗਾਰ ਮਿਲਣਾ ਚਾਹੀਦਾ ਹੈ ਤੇ ਇਹਨਾਂ ਮੁੱਦਿਆਂ ਨੂੰ ਲੈ ਕੇ ਜਸਵੀਰ ਕੌਰ ਜੀ ਨੇ ਵੋਟ ਕੀਤੀ ਹੈ। ਤੇ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਇੱਥੇ ਪੋਲਿੰਗ ਸਟਾਫ ਵੀ ਮੌਜੂਦ ਹੈ, ਉਹਨਾਂ ਨਾਲ ਗੱਲ ਕਰਾਂਗੇ। ਪੋਲਿੰਗ ਏਜੰਟ ਹੈ ਵੱਖ ਵੱਖ ਪਾਰਟੀਆਂ ਦੇ। ਤੇ ਭਾਈ ਸਾਹਿਬ, ਤੁਹਾਡੀ ਵੋਟ ਪੈ ਗਈ ਪੈਣੀ?
ਨਹੀਂ, ਮੈਂ ਜਾ
ਅੱਛਾ, ਤੇ ਕਿਹੜੇ ਕਿਹੜੇ ਮੁੱਦੇ ਮਨ 'ਚ ਹੈ ਵੋਟ ਪਾਉਣ ਤੋਂ ਪਹਿਲਾਂ?
ਇਸ ਵਾਰੀ ਜੀ ਸਭ ਤੋਂ ਮੇਨ ਮੁੱਦਾ ਤਾਂ ਇਹੀ ਹੈ ਵੀ ਜਿਹੜਾ ਸੰਵਿਧਾਨ ਨੂੰ ਬਦਲਣ ਦੀ ਗੱਲ ਕਰਦੇ ਆ ਇੱਕ, ਤੇ ਬਾਕੀ ਹੋਰ ਬੇਰੁਜ਼ਗਾਰੀ ਹੈ, ਇਹੋ ਜਿਹੇ ਮੁੱਦੇ।
ਤੇ ਬੇਰੁਜ਼ਗਾਰੀ ਤੇ ਹੋਰ ਅਜਿਹੇ ਮੁੱਦਿਆਂ ਨੂੰ ਲੈ ਕੇ ਵੋਟ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਪੁਖਤਾ ਪ੍ਰਬੰਧ ਕੀਤੇ ਗਏ ਹੈ। ਪੋਲਿੰਗ ਸਟਾਫ ਆਪਣੇ ਆਪਣੇ ਏਰੀਏ ਤੇ ਬੈਠਾ, ਪੋਲਿੰਗ ਏਜੰਟ ਬੈਠੇ ਆ ਵੱਖ-ਵੱਖ ਪਾਰਟੀਆਂ ਦੇ। ਤੇ ਆਪਾਂ ਗੱਲ ਕਰਦੇ ਹਾਂ, ਹੋਰ ਵੀ ਬਜ਼ੁਰਗ ਆ ਰਹੇ ਆ ਸਾਡੇ ਨਾਲ। ਤੇ ਬਜ਼ੁਰਗੋ, ਕੀ ਨਾਮ ਹੈ ਤੁਹਾਡਾ?
ਰਣਜੀਤ ਸਿੰਘ।
ਰਣਜੀਤ ਜੀ, ਕਿਹੜੇ ਕਿਹੜੇ ਮੁੱਦੇ ਸੀ ਤੁਹਾਡੇ ਮਨ 'ਚ ਵੋਟ ਪਾਉਣ ਤੋਂ ਪਹਿਲਾਂ?
ਇੱਕ ਲੱਗੇ ਸਾਲ ਦਾ ਇਹ ਇਹ ਹੈ।
ਤੇ ਜਿਹੜਾ ਪ੍ਰਬੰਧ ਸੀ ਇੱਥੇ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਸੀਗੇ, ਕੋਈ ਡਿਫੀਕਲਟੀ?
ਵੀ ਠੀਕ ਹੈ ਜੀ, ਹਾਂ ਠੀਕ ਹੈ।
ਤੇ ਪ੍ਰਬੰਧ ਤੇ ਤਸੱਲੀ ਪ੍ਰਗਟਾ ਰਹੇ ਨੇ ਰਣਜੀਤ ਸਿੰਘ ਜੀ। ਤੇ ਬੇਰੁਜ਼ਗਾਰੀ ਤੇ ਨਸ਼ਾ ਇਹਨਾਂ ਦਾ ਮੁੱਖ ਮੁੱਦਾ ਹੈ। ਤੇ ਹੋਰ ਵੀ ਸਾਡੇ ਨਾਲ ਇੱਥੇ ਲੋਕ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ, ਮੈਂ ਦਿਖਾਉਣਾ ਚਾਹੁੰਦਾ, ਤੇ ਬਹੁਤ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ। ਤੇ ਵੋਟ ਪਾ ਕੇ ਜੀ ਪਾਣੀ ਜੀ ਤੇ ਅੰਦਰ ਜਾਣ ਤੋਂ ਮਨਾਹੀ ਕੀਤੀ ਗਈ ਹੈ ਤੇ ਬਾਹਰ ਆ ਕੇ ਹੀ ਗੱਲ ਕਰਦੇ ਹਾਂ ਪਤਾ ਕਰ ਲੋਕਾਂ ਨਾਲ।
ਹੋਈ ਇੱਥੇ ਕਿਤੇ। ਕੋਈ ਨਹੀਂ ਇੱਥੇ। ਹਾਂਜੀ।
ਹਾਂਜੀ, ਤੇ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ ਸਾਰੇ। ਮੇਰਾ ਨਾਮ ਕਮਲਜੀਤ ਸਿੰਘ ਪੱਟਾ ਜੀ।
ਅੱਛਾ ਕਮਲਜੀਤ ਜੀ, ਕਿਹੜੇ ਕਿਹੜੇ ਮੁੱਦੇ ਸੀਗੇ ਤੁਹਾਡੇ ਮਨ ਚ ਵੋਟ
ਹਾਂਜੀ। ਇਹ ਵੀ ਇੱਕ ਤੇ ਮੇਨ ਮੁੱਦਾ ਇਹੋ ਹੀ ਆ, ਪੰਜਾਬ ਦੇ ਵਿੱਚ ਜੌਬ ਜੌਬ ਹੈ ਨਹੀਂ, ਪੜ੍ਹੇ ਲਿਖੇ ਬੇਰੁਜ਼ਗਾਰ।
ਜੀ
ਅਸੀਂ ਆਪ ਵੇਖੋ ਬਾਹਰੋਂ ਅਮਰੀਕਾ ਤੋਂ ਵੀ ਡਿਪੋਰਟ ਹੋ ਕੇ ਆ ਗਏ ਆ, ਪਰ ਇੱਥੇ ਆਣ ਕੇ ਬੀਏ ਕੀਤੀ ਆ, ਹੁਣ ਅਸੀਂ ਬੇਰੁਜ਼ਗਾਰ ਪਏ ਹਾਰ ਕੇ ਆਪਣੇ ਬਿਜ਼ਨਸ ਹੁਣ ਜ਼ਮੀਨਾਂ ਹੈਗੀਆਂ ਵਾ, ਚਲੋ ਅਸੀਂ ਤੇ ਕੱਟੀ ਜਾਂਦੇ, ਪਰ ਜਿਨ੍ਹਾਂ ਦੀ ਜ਼ਮੀਨਾਂ ਹੀ ਨਹੀਂ ਉਹ ਵਿਚਾਰੇ ਕਿੱਥੋਂ ਖਰਚਾ ਕਰਨਗੇ?
ਜੀ ਜੀ ਜੀ
ਸਾਡੀ ਚਲੋ ਪ੍ਰਾਪਰਟੀ ਹੈਗੀ, ਸਰੀ ਜਾਂਦਾ ਵਾ, ਜਿਨ੍ਹਾਂ ਦੀ ਪ੍ਰਾਪਰਟੀ ਹੈ ਨਹੀਂ ਉਹ ਵਿਚਾਰੇ ਕਿੱਥੋਂ ਖਾਣਗੇ?
ਜੀ ਜੀ ਬੇਰੁਜ਼ਗਾਰੀ ਦੇ ਮੁੱਦਿਆਂ ਨੂੰ ਲੈ ਕੇ ਵੋਟ ਕੀਤੀ ਜਾ ਰਹੀ ਹੈ ਤੇ ਹੋਰ ਵੀ ਲੋਕ ਇੱਥੇ ਕੁਰਸੀਆਂ ਦਾ ਵੀ ਪ੍ਰਬੰਧ ਕੀਤਾ ਗਿਆ, ਪ੍ਰਸ਼ਾਸਨ ਵੱਲੋਂ ਪੱਖੇ ਵੀ ਲਗਾਏ ਗਏ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਸਰਦਾਰ ਜੀ। ਤੇ ਕੁਝ ਲੋਕ ਬੋਲਣ ਨੂੰ ਤਿਆਰ ਨਹੀਂ ਹੈ। ਤੁਹਾਡੀ ਵੋਟ ਪੈ ਗਈ ਕਿ ਪੈਣੀ ਹੈ? ਹਾਂ, ਇਹ ਇੰਟਰਸਟਿਡ ਨਹੀਂ ਹੈ। ਤੇ ਮੈਮ ਤੁਹਾਡੀ ਵੋਟ? ਤੇ ਕੁਝ ਲੋਕ ਗੱਲ ਕਰਨ ਵਾਸਤੇ ਤਿਆਰ ਨਹੀਂ ਹੈ ਤੇ ਹੋਰ ਵੀ ਲੋਕਾਂ ਨਾਲ ਗੱਲ ਕਰਦੇ ਹਾਂ। ਤੇ ਪੁਲਿਸ ਦੇ ਆਫੀਸਰ ਇੱਥੇ ਡਿਊਟੀ ਤੇ ਤੈਨਾਤ ਹੈ ਤੇ ਸੁਰੱਖਿਆ ਦੇ ਪ੍ਰਬੰਧ ਕਿੱਦਾਂ ਦੇ ਹਨ?
ਬਹੁਤ ਵਧੀਆ ਸੁਰੱਖਿਆ ਦਾ ਪ੍ਰਬੰਧ ਹੈ ਤੇ ਸਾਡੇ ਕੋਲ ਚਾਰ ਥਾਂ ਛੇ ਮੁਲਾਜ਼ਮ ਆ, ਵਧੀਆ ਤਰੀਕੇ ਨਾਲ VOTING ਹੁੰਦੀ ਹੈ।
ਕੋਈ ਅਣਸੁਖਾਵੀਂ ਘਟਨਾ ਹੋ
ਕੋਈ ਐਨ ਵਧੀਆ, ਸਭ ਪੀਸਫੁਲ ਆ, ਸਭ ਵਧੀਆ ਲੋਕ ਹੈ ਸਾਰੇ ਪੜ੍ਹੇ ਲਿਖੇ ਆ, ਸਭ ਵਧੀਆ ਤਰੀਕੇ ਨਾਲ ਆਪਣੀ ਫੈਸਲੇ ਕਰਦੇ।
ਜੀ। ਤੇ ਇਲੈਕਸ਼ਨ ਕਮਿਸ਼ਨ ਵੱਲੋਂ ਬੜੇ ਦਾਅਵੇ ਕੀਤੇ ਗਏ ਆ, ਖਾਣਾ ਪਹੁੰਚੇਗਾ, ਤਰ੍ਹਾਂ ਤਰ੍ਹਾਂ ਦੀਆਂ ਸਹੂਲਤਾਂ ਪਹੁੰਚਣਗੀਆਂ। ਖਾਣਾ ਆਰਾਮ ਨਾਲ ਮਿਲਿਆ ਤੁਹਾਨੂੰ?
ਉਹਨਾਂ ਬਲਕਿ ਹੀਟ ਵੇਵ ਦਾ ਤਾਂ ਬਾਕੀ ਤੁਹਾਨੂੰ ਪਤਾ ਹੀ ਹੈ।
ਜੀ, ਖਾਣਾ ਖੁਣਾ ਮਿਲਿਆ ਤੁਹਾਨੂੰ? ਮਤਲਬ ਕਿ ਪਹੁੰਚਿਆ ਹਜੇ ਤੱਕ ਨਹੀਂ? ਹਜੇ ਭੁੱਖਣ ਭਾਣੇ ਡਿਊਟੀ ਕਰ ਰਹੇ ਹੋ?
ਨਹੀਂ, ਖਾਣਾ ਮਿਲਿਆ।
ਤੇ ਖਾਣੇ ਦਾ ਪ੍ਰਬੰਧ ਜੋ ਇਲੈਕਸ਼ਨ ਕਮਿਸ਼ਨ ਵੱਲੋਂ ਕਿਹਾ ਗਿਆ ਸੀਗਾ ਤੇ ਸੁਰੱਖਿਆ ਦਸਤਿਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਬੜੇ ਪੀਸਫੁਲ ਤਰੀਕੇ ਨਾਲ ਜਿਹੜਾ ਇੱਥੇ ਇਲੈਕਸ਼ਨ ਹੋ ਰਿਹਾ ਹੈ, ਛੇ ਮੁਲਾਜ਼ਮ ਇੱਥੇ ਡਿਊਟੀ ਤੇ ਤੈਨਾਤ ਨੇ ਤੇ ਕੋਈ ਸਮੱਸਿਆ ਨਹੀਂ ਆ ਰਹੀ। ਤੇ ਹੋਰ ਵੀ ਨੌਜਵਾਨਾਂ ਨਾਲ ਗੱਲ ਕਰਾਂਗੇ।
ਜੀ ਬਿਲਕੁਲ ਦੁਰਗੇਸ਼ ਜੀ, ਜਿਹੜੇ ਕਿ ਫਸਟ ਟਾਈਮ ਵੋਟਰ
ਤੇ ਭਾਈ ਸਾਹਿਬ, ਵੋਟ ਪੈ ਗਈ ਤੁਹਾਡੀ?
ਜਾ ਰਹੇ ਹਾਂ ਜੀ।
ਨੇ।
ਤੇ ਕਿਹੜੇ ਕਿਹੜੇ ਮੁੱਦੇ ਆ ਤੁਹਾਡੇ ਮਨ ਦੇ ਵਿੱਚ ਵੋਟ ਪਾਉਣ ਤੋਂ ਪਹਿਲਾਂ?
ਅਸੀਂ ਤਾਂ ਕਹਿੰਦੇ ਨਿਊ ਸੰਨੀ ਐਨਕਲੇਵ ਜੋ ਹੈ ਨਾ, ਇਹ ਅ, ਉਹਦੇ ਚ ਨਹੀਂ ਹੈਗਾ ਕਮੇਟੀ 'ਚ।
ਹਾਂ ਜੀ,
ਸਾਰੇ ਸਟਰਗਲ ਕਰ ਰਹੇ ਹੈ, ਕਮੇਟੀ 'ਚ ਆਉਣਾ ਚਾਹੀਦਾ ਹੈ।
ਤੇ ਲੋਕਲ ਮੁੱਦਿਆਂ ਨੂੰ ਲੈ ਕੇ ਵੋਟ ਕਰ ਰਹੇ ਨੇ।
ਲੋਕਲ ਮੁੱਦੇ ਹੈ ਕਿ ਪਾਣੀ ਦੀ ਸਮੱਸਿਆ, ਬਿਜਲੀ ਦੀ ਸਮੱਸਿਆ, ਸੜਕਾਂ ਦੀ ਸਮੱਸਿਆ ਇਸ ਏਰੀਏ 'ਚ ਹੈਗੀ।
ਤੇ ਰਾਸ਼ਟਰਵਾਦ ਦੀ ਗੱਲ ਹੁੰਦੀ ਹੈ ਕਿਤੇ
ਰਾਸਤੇ ਤਰੱਕੀ ਤੇ ਜਾਣਾ ਚਾਹੀਦਾ ਬੇਸ਼ੱਕ।
ਜੀ। ਤੇ ਹੋਰ ਮਹਿਲਾ, ਕੀ ਨਾਮ ਹੈ ਮੈਮ ਤੁਹਾਡਾ?
ਮਮਤਾ ਜੀ, ਕਿਹੜੇ ਕਿਹੜੇ ਮੁੱਦੇ ਆ ਤੁਹਾਡੇ ਵੋਟ ਨੂੰ ਲੈ ਕੇ?
ਜੋ ਹਸਬੈਂਡ ਨੇ ਕਹਿ ਦਿੱਤਾ ਉਹੀ ਹੈ, ਕਿਉਂ ਸਾਨੂੰ ਆਪਣੀ ਪ੍ਰੋਬਲਮ ਹੈ ਨਾ, ਉੱਥੇ ਅਸੀਂ ਰਹਿ ਰਹੇ, ਇੰਨਾ ਪੈਸਾ ਲਗਾਇਆ।
ਅੱਛਾ ਜੀ, ਤੇ ਕੀ ਕੀ ਸਮੱਸਿਆ ਆ ਰਹੀਆਂ ਤੁਹਾਨੂੰ ਲੋਕਲ?
ਰੋਡਸ ਨਹੀਂ ਹੈ, ਪਾਣੀ ਦੀ ਵੀ ਸਮੱਸਿਆ ਰਹਿੰਦੀ ਹੈ, ਲਾਈਟ ਦੀ ਵੀ ਰਹਿੰਦੀ ਹੈ।
ਜੀ, ਪਾਣੀ, ਦੇਖੋ ਲੋਕਲ ਮੁੱਦਿਆਂ ਤੇ ਵੋਟ ਕੀਤੀ ਜਾ ਰਹੀ ਹੈ, ਪਾਣੀ, ਬਿਜਲੀ, ਬਿਜਲੀ, ਰੋਡਸ, ਇਹਨਾਂ ਮੁੱਦਿਆਂ ਨੂੰ ਲੈ ਕੇ ਵੋਟ ਕੀਤੀ ਜਾ ਰਹੀ ਹੈ।
ਜੀ।
ਤੇ ਇੱਕ ਨੌਜਵਾਨ ਸਾਥੀ ਵੀ ਆਏ ਹੈ, ਉਹਨਾਂ ਤੋਂ ਜਾਣਦੇ ਹਾਂ। ਕੀ ਨਾਮ ਹੈ ਜੀ ਤੁਹਾਡਾ? ਇਸ਼ਾਨ ਜੀ, ਕਿਹੜਾ ਏਰੀਆ ਦੇ ਰਹਿਣ ਵਾਲੇ ਹੋ?
ਇੱਧਰ ਹੀ ਹੈ ਜੀ।
ਅੱਛਾ, ਤੇ ਕਿਹੜੇ ਕਿਹੜੇ ਮੁੱਦੇ ਤੁਹਾਡੇ ਮਨ ਦੇ ਵਿੱਚ ਚੱਲ ਰਹੇ ਆ ਕਿ ਸਾਨੂੰ ਮਨਪਸੰਦ ਸਰਕਾਰ ਚੁਣਨੀ ਹੈ, ਸਰਕਾਰ ਤੋਂ ਤੁਹਾਡੀਆਂ ਕੀ ਉਮੀਦ?
ਸੋ ਦੇਖੋ, ਜੇ ਤਾਂ ਰੀਜਨਲ ਏਰੀਆ ਦੀ ਗੱਲ ਕਰੀਏ, ਇੱਥੇ ਦੀ ਡਿਵੈਲਪਮੈਂਟ ਤਾਂ ਜੀ ਜਿਸ ਏਰੀਆ ਦੇ ਵਿੱਚ ਤੁਹਾਨੂੰ ਐਮਪੀ ਨਾ ਦਿਖਣ ਪਾਉਂਦੇ ਤਾਂ ਕਿਆ ਕਰੋਗੇ?
ਜੀ
ਹਾਂ, ਸੈਂਟਰਲ ਇਲੈਕਸ਼ਨ ਜੋ ਹੈ ਉਸ ਸੈਂਟਰ ਗਵਰਨਮੈਂਟ ਨੂੰ ਅਸੀਂ ਦੇਖਦੇ ਦੇਖੀਏ ਤਾਂ ਇੰਡੀਆ ਦੀ ਜੋ ਗਰੋਥ ਹੈ ਉਹੀ ਪ੍ਰਾਈਮ ਦੀ ਤੱਕ।
ਜੀ। ਤੇ ਦੋ ਪ੍ਰਮੁੱਖ ਐਨਡੀਏ ਤੇ ਇੰਡੀ ਗਠਬੰਧਨ, ਤੇ ਦੋਨਾਂ 'ਚ ਬੜੇ ਬੜੇ ਦਾਅਵੇ ਕੀਤੇ ਜਾ ਰਹੇ ਹੈ। ਕੀ ਲੱਗਦਾ ਵੀ ਕਿਹੜਾ ਪਾਰਟੀ ਹੈ, ਕਿਹੜਾ ਗਠਬੰਧਨ ਹੈ ਜਿਹੜੇ ਦਾਅਵੇ ਆਪਣੇ ਪੂਰੇ ਕਰਨ 'ਚ ਸਫਲ ਹੈ?
ਤਾਂ ਦੇਖੋ, ਪੂਰੇ ਕਰਨ 'ਚ ਸਫਲ ਉਹ ਹੋਏਗਾ ਜੋ ਆਏਗੀ ਗਵਰਨਮੈਂਟ ਆਂਦੇ ਪੰਜਾਹ ਨੱਬੇ ਪਰਸੈਂਟ ਤੱਕ।
ਜੀ ਭਾਈ ਸਾਹਿਬ ਦੱਸ ਰਹੇ ਨੇ ਕਿ ਬੀਜੇਪੀ ਦੇ ਚਾਂਸਸ ਨੇ, ਤੇ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਰਦਾਰ ਜੀ, ਵੋਟ ਪਾਏ ਤੁਸੀਂ?
ਹਾਂਜੀ, ਪਾਏ।
ਇੱਕ ਤੇ ਸ਼ੁਭ ਨਾਮ ਤੁਹਾਡਾ? ਤੇਜਿੰਦਰ ਜੀ, ਕਿਹੜੇ ਕਿਹੜੇ ਮੁੱਦੇ ਤੁਹਾਡੇ ਨਾਲ ਵਿੱਚ ਰਹੇ ਆ ਵੋਟ ਪਾਉਣ ਤੋਂ ਪਹਿਲਾਂ, ਕੀ ਪਰਿਵਰਤਨ ਚਾਹੁੰਦੇ ਹੋ ਤੁਸੀਂ?
ਸਭ ਤੋਂ ਮੇਨ ਮੁੱਦਾ ਹੀ ਮਹਿੰਗਾਈ, ਕੋਈ ਮੁੱਦਾ ਹੀ ਨਹੀਂ ਮਹਿੰਗਾਈ ਘਟਦੇ ਨਹੀਂ ਕਰਦੀ ਗੱਲ।
ਜੀ, ਤੇ ਲਾਅ ਐਂਡ ਆਰਡਰ, ਨਸ਼ਾ, ਬੇਰੁਜ਼ਗਾਰੀ,
ਉਹ ਸਾਰਾ ਉਹਦੇ ਨਾਲ ਹੀ ਸੰਬੰਧਿਤ ਹੈ ਜੀ। ਮਹਿੰਗਾਈ ਹੈ ਤੇ ਗਰੀਬੀ ਹੈ, ਗਰੀਬੀ ਹੈ ਤੇ ਕ੍ਰਾਈਮ, ਸਾਰਾ ਕੁਝ ਇੰਟਰਰਿਲੇਟਡ ਹੈ।
ਉਹ ਭਾਈ ਸਾਹਿਬ ਮੌਜੂਦ ਨੇ, ਤੁਹਾਡੇ ਕੀ ਮੁੱਦੇ ਰਹੇ?
ਮੁੱਦੇ ਤਾਂ ਜੀ ਇਹ ਆਪਣਾ ਪਾਣੀ ਇਸ ਮਜਰੇ ਦਾ ਇਹ ਨਹੀਂ ਨਿਕਾਸੀ ਹੋ ਰਹੀ, ਕੁਝ ਨਹੀਂ ਹੋ ਰਿਹਾ।
ਹੂੰ ਜੀ ਜੀ
ਨਸ਼ਾ ਬਹੁਤ ਹੈ, ਨਹੀਂ ਕ੍ਰਾਈਮ ਬਹੁਤ ਵੱਧ ਗਿਆ। ਪਿੱਛੇ ਪੰਜ ਕਿਲੋਮੀਟਰ ਤੱਕ ਕੋਈ ਲੇਡੀਜ਼ ਨਿਕਲਦੀ ਹੈ ਬਾਹਰ ਤਾਂ ਉਹਦੀ ਚੈਨੀ ਜਾਂ ਫੋਨ ਸਭ ਕੁਝ ਖੋਹ ਰਹੇ ਆ ਉਰੇ।
ਜੀ
ਪਤਾ ਨਹੀਂ ਕਿਆ ਹੋ ਰਿਹਾ ਹੈ ਕਿਆ ਨਹੀਂ। ਜੇ ਸਰਕਾਰ ਕੋਈ ਵਧੀਆ ਆਵੇ, ਵਧੀਆ ਕੰਮ ਹੋ ਰਿਹਾ ਜੀ।
ਜੀ।
ਇਹ ਚੱਕਰ
ਤੇ ਕੀ ਲੱਗਦਾ ਕੌਣ ਜ਼ਿੰਮੇਵਾਰ, ਕਿਹਨਾਂ ਨੂੰ ਮੰਨਦੇ ਹੋ ਇਹਨਾਂ ਚੀਜ਼ਾਂ?
ਸਰਕਾਰਾਂ ਹੀ ਜ਼ਿੰਮੇਵਾਰ ਤਾਂ ਸਾਰੀਆਂ ਸਰਕਾਰਾਂ ਕਰਾਉਂਦੀਆਂ ਇਹ ਵੀ ਐਡਾ ਕ੍ਰਾਈਮ ਇੰਨਾ ਵੱਧ ਜਾਣਾ, ਦੱਸੋ ਆ ਠੀਕ ਹੈ, ਕੋਈ ਪੋਲਿਊਸ਼ਨ ਹੈ ਨਹੀਂ ਕੋਈ।
ਜੀ ਜੀ। ਤੇ ਇੱਕ ਹੋਰ ਨੌਜਵਾਨ ਸਾਥੀ ਖੜੇ ਨੇ ਸਾਡੇ ਨਾਲ, ਕੀ ਨਾਮ ਹੈ ਤੁਹਾਡਾ? ਰਵਿੰਦਰ ਜੀ, ਥੋੜਾ ਉੱਚੀ ਬੋਲੋ। ਰਵਿੰਦਰ ਜੀ, ਕੀ ਕੀ ਸਮੱਸਿਆ ਤੋਂ ਕੀ ਕੇ ਵੋਟ ਕੀਤੀ ਹੈ, ਕਿਹੜੇ ਕਿਹੜੇ ਮੁੱਦੇ ਸੀ ਤੁਹਾਡੇ ਮਨ ਦੇ ਵਿੱਚ?
ਮੁੱਦੇ ਹੀ ਹੁਣ ਏਦਾਂ ਇਹ ਨੌਜਵਾਨ ਵਿਹਲੇ ਫਿਰਦੇ ਆ।
ਹੂੰ
ਤੇ ਹੁਣ ਸਾਡੇ ਉਰੇ ਪਿੰਡ 'ਚ ਮੈਂ ਕਹਿੰਦਾ ਤਕਰੀਬਨ ਮੁੰਡੇ ਸਾਰੇ ਹੀ ਪੜ੍ਹੇ ਵੇ, ਵਿਹਲੇ ਫਿਰਦੇ।
ਜੀ
ਪੜ੍ਹੇ ਲਿਖੇ ਵੀ ਉਹ ਛੋਟੀ ਛੋਟੀ ਨੌਕਰੀਆਂ ਕਰ ਰਹੇ ਆ ਜੀ, ਠੀਕ ਹੈ ਨਾ? ਤੇ ਕੋਈ ਇਹਦਾ ਕਰੇ ਜਾਂ ਲੀਡਰ, ਵੋਟਾਂ ਪੈਂਦੀਆਂ ਜਾਂ ਤੇ ਕਹਿੰਦੇ ਆ ਆਪਾਂ ਆਹ ਕਰਾਂਗੇ ਤੇ ਇਹ ਦਵਾਂਗੇ, ਹਨਾ? ਤੇ ਨੌਕਰੀ ਮੈਂ ਕਹਿੰਦਾ ਵੱਧ ਦੇ ਵੱਧ ਮੁੰਡੇ ਉਰੇ ਪੰਜਾਹ ਪਰਸੈਂਟ ਪਿੰਡ ਦੇ ਵਿਹਲੇ ਪਏ।
ਜੀ।
ਇਹਦਾ ਕੋਈ
ਕੀ ਲੱਗਦਾ ਵੀ ਕੌਣ ਇਹਦਾ ਹੱਲ ਕਰ ਸਕਦਾ ਤੁਹਾਡੇ ਮਨ ਦੇ ਵਿੱਚ?
ਸਰਕਾਰਾਂ ਹੀ ਕਰੂਗੀਆਂ ਹੀ ਹੱਲ ਜੇ ਵਧੀਆ ਬਣੂ।
ਸਰਕਾਰਾਂ ਵੀ ਹੈਗੀਆਂ ਨੇ।
ਹਾਂਜੀ, ਇਹ ਇਹਨਾਂ ਨੂੰ ਸੋਚਣਾ ਚਾਹੀਦਾ ਨਾ ਜੀ, ਵਧੀਆ ਕਰੇ ਜੀ ਕੰਮ।
ਜੀ ਜੀ।
ਪਰ ਹੁਣ ਵੋਟ ਹਲੇ ਪਾਈ ਨਹੀਂ ਹੈਗੀ, ਇਹ ਆਪਾਂ ਹਲੇ ਸੋਚ ਰਹੇ ਆ ਵੀ ਸਮਝ ਕੇ ਵੋਟ ਪਾਵਾਂਗੇ, ਹੁਣ ਉਹ ਅੱਗੇ ਵਾਲਾ ਕੰਮ ਨਹੀਂ ਰਿਹਾ ਜੀ, ਬਹੁਤ ਸੋਚ ਸਮਝ ਕੇ।
ਜੀ। ਤੇ ਸੋਚ ਸਮਝ ਕੇ ਵੋਟ ਕਰਨਗੇ ਇਹ ਜਿਹੜੇ ਨੌਜਵਾਨ ਸਾਥੀ ਨੇ। ਤੇ ਹੋਰ ਵੀ ਭਾਈ ਸਾਹਿਬ ਸਾਡੇ ਨਾਲ ਆਏ ਹੈ। ਕੀ ਨਾਮ ਹੈ ਤੁਹਾਡਾ ਜੀ? ਥੋੜਾ ਜਿਹਾ ਸੰਦੀਪ ਜੀ, ਕਿਹੜੇ ਕਿਹੜੇ ਮੁੱਦੇ ਆ? ਤੁਸੀਂ ਆਏ ਹੋ ਵੋਟ ਪਾਉਣ ਲਈ ਘਰੋਂ ਨਿਕਲ ਕੇ ਇੰਨੀ ਗਰਮੀ ਦੇ ਵਿੱਚ, ਕੀ ਲੱਗਦਾ ਹੈ ਕਿ ਕਿਹੜੇ ਮੁੱਦਿਆਂ ਨਾਲ ਤੁਸੀਂ ਵੋਟ ਕਰੋਗੇ?
ਹਾਂਜੀ, ਸਭ ਤੋਂ ਪਹਿਲਾਂ ਡਿਵੈਲਪਮੈਂਟ ਹੈ ਜੀ, ਜਿਹਦੇ ਵਿੱਚ ਜਿੱਦਾਂ ਹੁਣ ਅਨਇੰਪਲੋਇਮੈਂਟ ਹੈ, ਅਨਇੰਪਲੋਇਮੈਂਟ ਤੇ ਬਹੁਤ ਜ਼ਿਆਦਾ ਕੰਮ ਕਰਨ ਵਾਲਾ ਹੈ।
ਜੀ ਜੀ ਜੀ।
ਉਸ ਤੋਂ ਬਾਅਦ ਸਪੋਰਟਸ ਦੇ ਉੱਤੇ, ਜਿੱਦਾਂ ਹੁਣ ਪੰਜਾਬ ਦੇ ਵਿੱਚ ਨਸ਼ਾ ਵੱਧ ਰਿਹਾ ਹੈ, ਅਸੀਂ ਚਾਹੁੰਦੇ ਹਾਂ ਕਿ ਸਪੋਰਟਸ ਦੇ ਵਿੱਚ ਮਤਲਬ ਕੰਮ ਕੀਤਾ ਜਾਵੇ।
ਜੀ। ਤੇ ਜਿਹੜੇ ਰਾਸ਼ਟਰ ਹਿੱਤ ਦੇ ਮੁੱਦੇ ਨੇ, ਕਿਉਂਕਿ ਕੇਂਦਰ ਦੀ ਸਰਕਾਰ ਚੁਣੀ ਜਾਣ ਵਾਲੀ ਹੈ ਤੇ ਕੇਂਦਰ ਨੂੰ ਲੈ ਕੇ ਕੀ ਤਾਂ ਲੋਕਾਂ ਦੇ ਨੇ ਤੇ ਕੇਂਦਰ ਰਾਸ਼ਟਰ ਦੇ ਕੀ ਮੁੱਦੇ ਨੇ?
ਰਾਸ਼ਟਰੀ ਮੁੱਦੇ ਦੇਖੋ ਹੁਣ ਜਿੱਦਾਂ ਬੀਜੇਪੀ ਕੰਮ ਅੱਛਾ ਕਰ ਰਹੀ ਹੈ, ਗਡਕਰੀ ਸਾਹਿਬ ਨੇ ਸਭ ਤੋਂ ਜ਼ਿਆਦਾ ਜਿਹੜਾ ਵਧੀਆ ਕੰਮ ਕੀਤਾ ਉਹ ਰੋਡ ਸੀ।
ਜੀ।
ਉਹ ਸਾਡਾ ਮਤਲਬ ਮੇਨ ਹੈਗਾ ਵੀ ਕਿਸੇ ਜਗ੍ਹਾ ਜਿੱਦਾਂ ਹੁਣ ਧਰਮਸ਼ਾਲਾ ਚਾਹੀਦਾ ਸੀ ਤਾਂ ਸੱਤ ਤੋਂ ਅੱਠ ਘੰਟੇ ਲੱਗਦੇ ਸੀ, ਹੁਣ ਅਸੀਂ ਚਾਰ ਘੰਟੇ ਪਹੁੰਚ ਸਕਦੇ।
ਹੂੰ ਜੀ।
ਉਹ ਹੈਗਾ ਫਿਰ ਇੰਪਲੋਇਮੈਂਟ, ਇਹ ਸਾਡੇ ਮੇਨ ਮੁੱਦੇ।
ਤੇ ਇੰਪਲਾਇਮੈਂਟ ਤੇ ਰੋਡ ਇਨਫਰਾਸਟ੍ਰਕਚਰ ਤੇ ਲੋਕਲ ਮੁੱਦਿਆਂ ਨੂੰ ਲੈ ਕੇ ਵੋਟ ਕੀਤੀ ਜਾ ਰਹੀ ਹੈ। ਤੇ ਹੋਰ ਵੀ ਸਾਡੇ ਨਾਲ ਗੁਰਸਿੱਖ ਮਹਿਲਾਵਾਂ ਵੀ ਜੁੜ ਚੁੱਕੀਆਂ ਨੇ, ਉਹਨਾਂ ਨੂੰ ਪੁੱਛਦੇ ਆ ਕਿ ਉਹਨਾਂ ਦੇ ਮੈਂ ਵੋਟ ਕਰਨ ਆਏ ਹੋ, ਕਿਹੜੇ ਮੁੱਦੇ ਆ ਤੁਹਾਡੇ? ਖੁੱਲ ਕੇ ਬੋਲੋ, ਅੱਜ ਤੁਸੀਂ ਵੋਟ ਵੀ ਕਰ ਰਹੇ ਹੋ, ਸਰਕਾਰ ਵੀ ਚੁਣਨੀ ਹੈ। ਹਾਂਜੀ ਮੈਮ, ਥੋੜਾ ਉੱਚੀ ਬੋਲੋ।
ਹਾਂਜੀ, ਵੋਟ ਵੋਟ ਪਾਉਂਗੇ ਜੀ ਆਪਣਾ।
ਨਹੀਂ ਤਾਂ ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਚੱਲ ਰਹੇ ਆ ਵੀ ਕਿਹੜੇ ਲੋਕ ਤੁਹਾਡੇ ਮਨਪਸੰਦ ਹੋ ਸਕਦੇ, ਕਿਹੜੇ ਮੁੱਦੇ ਤੁਹਾਡੇ ਰਹਿਣ ਵਾਲੇ ਆ ਵੀ ਜਿੱਥੇ ਵੋਟ ਹੋਣੀ ਚਾਹੀਦੀ?
ਵੋਟ ਤਾਂ ਅੱਗੇ ਵੀ ਉਹ ਪਾਉਂਦੇ ਆ ਜੀ, ਅਸੀਂ ਆਪਣੀ ਉਹਦੇ ਨਾਲ, ਪਰ ਅੱਗੇ ਉਹਨਾਂ ਦੀ ਸਰਕਾਰ ਦੀ ਮਰਜ਼ੀ ਆ ਜੀ, ਉਹਨਾਂ ਨਾਲ ਜੋ ਠੀਕ ਹੈ।
ਹੂੰ ਜੋ ਸਰਕਾਰ ਦਾ ਕਾਰੋ ਕੰਮਕਾਰ ਹੈ
ਉਹਨਾਂ ਦਾ ਕੰਮ ਆ ਜੀ ਆਪਣਾ ਵੀ ਕਰਨੇ ਸਾਡੇ ਵਾਸਤੇ,
ਜੀ,
ਵੀ ਸਾਡੇ ਵਾਸਤੇ ਸਾਸੀ ਵੋਟ ਪਾਉਂਦੇ ਆ, ਸਾਡੇ ਵਾਸਤੇ ਉਹਨਾਂ ਨੂੰ ਪਾਉਣਾ ਚਾਹੀਦਾ।
ਤੇ ਸਰਕਾਰ ਦੇ ਪੰਜਾਬ ਦੇ ਔਰ ਕੇਂਦਰ ਸਰਕਾਰ ਦੇ ਕੰਮਾਂ ਕਾਰਾਂ ਤੋਂ ਸੈਟੀਸਫਾਈਡ ਹੋ?
ਹਾਂਜੀ, ਬਸ ਕੰਮ ਤਾਂ ਉਹੀ ਹੈ ਜਿਹੜੀ ਸਰਕਾਰ ਆਉਂਦੀ ਆ ਜੀ, ਉਹ ਕਹਿ ਦਿੰਦੇ ਆ ਵੀ ਹਾਂਜੀ ਵੀ ਕਰੂੰਗੇ। ਉਹ ਸਾਡਾ ਹੁਣ ਜ਼ਿਆਦਾ ਖਰਾਬ ਕੰਮ ਪਿੰਡ ਦਾ ਨਾ।
ਜੀ ਜੀ।
ਜੀ, ਇਹ ਸਾਡੇ ਨਾਲ ਸਰਦਾਰ ਜੀ ਮੌਜੂਦ ਨੇ। ਸਰਦਾਰ ਜੀ, ਕੀ ਨਾਮ ਹੈ ਤੁਹਾਡਾ?
ਜਸਪਾਲ ਸਿੰਘ ਜੀ।
ਜਸਪਾਲ ਜੀ, ਕਿਹੜੇ ਕਿਹੜੇ ਮੁੱਦੇ ਆ ਤੁਹਾਡੇ ਵੋਟ ਪਾਉਣ ਤੋਂ ਪਹਿਲਾਂ, ਕੀ ਸੋਚਦੇ ਹੋ? ਤੁਸੀਂ ਬਹੁਤ ਵਿਚਾਰ ਕਰਿਆ ਹੋਣਾ, ਵੱਖ ਵੱਖ ਪਾਰਟੀਆਂ ਨੇ ਪ੍ਰਚਾਰ ਵੀ।
ਦੇਖੋ ਜੀ, ਜਿਹੜਾ ਇਸ ਇਲੈਕਸ਼ਨ ਦਾ ਮੁੱਦਾ ਹੈ, ਉਹ ਖਾਸ ਕਰ ਜੇ ਪੰਜਾਬ ਦੀ ਆਪਾਂ ਗੱਲ ਕਰੀਏ, ਪੰਜਾਬ 'ਚ ਆਪ ਦੀ ਜਿਹੜੀ ਸਰਕਾਰ ਹੈ ਪਹਿਲੀ ਵਾਰ ਆਈ ਹੈ।
ਜੀ।
ਬਿਊਰੋਕ੍ਰੇਸੀ ਅੱਜ ਤੱਕ ਜਿਹੜੀਆਂ ਸਾਡੀਆਂ ਟ੍ਰੈਡੀਸ਼ਨਲ ਪਾਰਟੀਆਂ ਸੀ ਉਹਨਾਂ ਨਾਲ ਹੈ, ਬਿਊਰੋਕ੍ਰੇਸੀ ਅੱਜ ਤੱਕ ਵੀ ਇਹਨਾਂ ਨਾਲ ਨਹੀਂ ਹੈ।
ਜੀ। ਜੀ।
ਇਹ ਫਸਟ ਟਾਈਮਰ ਨੇ।
ਜੀ।
ਤੇ ਪਰ ਸਭ ਨਾਲੋਂ ਵੱਡਾ ਮੁੱਦਾ ਹੈ ਕਿ ਜੇ ਇਹਨਾਂ ਦੇ ਪੈਰ ਲੱਗਣਗੇ ਤਾਂ ਇਹ ਕੁਝ ਕਰ ਸਕਣਗੇ।
ਜੀ, ਪਰ ਢਾਈ ਸਾਲ ਦਾ ਸਮਾਂ ਹੋ ਗਿਆ।
ਨਹੀਂ, ਢਾਈ ਸਾਲ 'ਚ ਕੁਝ ਨਹੀਂ ਹੋ ਸਕਦਾ।
ਜੀ।
ਬਿਊਰੋਕ੍ਰੇਸੀ ਨੂੰ ਨਾਲ ਲਾਉਣ ਵਾਸਤੇ ਬਿਊਰੋਕ੍ਰੇਸੀ ਟੋਟਲ ਜਿੰਨੀ ਅਫਸਰਸ਼ਾਹੀ ਹੈ, ਉਹ ਜਿਨ੍ਹਾਂ ਨੇ ਭਰਤੀ ਕੀਤੀ ਸੀ ਉਹਨਾਂ ਦੇ ਨਾਲ ਹਾਲੇ ਤੱਕ।
ਜੀ।
ਜਦੋਂ ਤੱਕ ਅਫਸਰਸ਼ਾਹੀ ਇਹਨਾਂ ਦੇ ਨਾਲ ਨਹੀਂ ਆਉਂਦੀ, ਕੋਈ ਪਰਫਾਰਮੈਂਸ ਨਹੀਂ ਆਉਂਦੀ ਹੁੰਦੀ, ਉਹ ਜਿੰਨਾ ਮਰਜ਼ੀ ਜ਼ੋਰ ਲਾਈ ਜਾਣ। ਦੂਜੀ ਗੱਲ, ਆਪਾਂ ਨੂੰ ਪਤਾ ਜਦ ਤੱਕ ਸੈਂਟਰ ਦੂਜੀ ਸਰਕਾਰ ਤਾਂ ਗੱਲ ਬਣਦੀ ਨਹੀਂ ਹੁੰਦੀ।
ਹੂੰ।
ਤਾਂ ਇਹਨਾਂ ਨੂੰ ਪੰਜ ਸਾਲ ਇਹਨਾਂ ਨੂੰ ਕੱਢਣ ਵਾਸਤੇ, ਉਹ ਤੁਸੀਂ ਕਹੋਗੇ ਪੰਜ ਸਾਲ ਤਾਂ ਨਿਕਲ ਹੀ ਜਾਣੇ ਨੇ, ਪਰ ਪੰਜ ਸਾਲ ਦੇ ਕੱਢਣ ਵਾਸਤੇ ਇਹਨਾਂ ਦੇ ਪੈਰ ਧਰਤੀ ਤੇ ਚਾਹੀਦੇ ਨੇ।
ਹੂੰ।
ਇਹ ਇਲੈਕਸ਼ਨਾਂ ਇਸ ਕਰਕੇ ਜ਼ਰੂਰੀ ਨੇ ਕਿ ਇਹਨਾਂ ਦੇ ਪੈਰ ਧਰਤੀ ਨਾਲ ਲੱਗੇ।
ਤੁਹਾਡੇ ਮੁੱਦੇ।
बार बार विश्वास भारतीय जनता पार्टी पर किया, मोदी जी पर किया और इस बार भी जनता का पूरा आशीर्वाद मिलने वाला है। जहां तक मैं देख पा रहा हूं, हम हिमाचल के चारों की चारों सीटें लोकसभा जीतेंगे और चार सौ पार करके फिर एक बार
सर, विधानसभा में छह सीटों पर भी चुनाव हो रहे हैं।
हम चौके छक्के लगाने के लिए तैयार हैं। चार के चार लोकसभा, छह के छह विधानसभा उपचुनाव।
मतलब चौका भी लगे तो उसके बाद तो सरकार का भी दावा आपके मतलब आपके
निश्चित तौर पर उसके बाद जो परिस्थितियां बनती हैं वो और है कि हिमाचल प्रदेश की सरकार जो भी रिजल्ट आता है उसके बाद उसका भविष्य को।
सर, कांग्रेस एग्जिट पोल का वो कर रही है, बाइकाट कर रही है कि हम इसमें शामिल नहीं हैं एग्जिट पोल के जो।
ये अपने आप में दिखाता है कि कुछ राजनीतिक दलों ने चुनावी नतीजों से पहले ही हार मान ली है। वो अभी भी कैम, कैमरा फेस करने के लिए तैयार नहीं, वो इस चुनाव में जनता को फेस करने के लिए तैयार नहीं थे क्योंकि उपलब्धियां थी नहीं, भविष्य की रणनीति थी नहीं, तो करें तो क्या करें।
ਆਪਣੇ ਮਨ ਦੇ ਵਿੱਚ ਪਹਿਲੀ ਗੱਲ ਤਾਂ ਵਿਕਾਸ ਦਾ ਨੂੰ ਲੈ ਕੇ ਵਿਕਾਸ ਹੋਣਾ ਚਾਹੀਦਾ।
ਜੀ।
ਵਿਕਾਸ ਇਸ ਟਾਈਮ ਕੋਈ ਦਿਖ ਨਹੀਂ ਰਿਹਾ, ਖਾਸ ਕਰਕੇ ਸਾਡੇ ਪੰਜਾਬ ਵਿੱਚ, ਜਿੱਥੇ ਜਾਓ ਵਿਕਾਸ ਹੈ ਹੀ ਨਹੀਂ, ਕੋਈ ਵਿਕਾਸ ਨਾਮ ਦੀ ਚੀਜ਼ ਹੀ ਹੈ ਨਹੀਂ।
ਜੀ। ਜੀ। ਤੇ ਤੁਸੀਂ ਵਿਕਾਸ ਦੇ ਮੁੱਦੇ ਨੂੰ ਲੈ ਕੇ ਤੁਸੀਂ ਵੋਟ ਕਰਨ ਜਾ ਰਹੇ ਤੇ ਪੰਜਾਬ ਦੇ ਵਿੱਚ ਨਸ਼ਾ, ਬੇਰੁਜ਼ਗਾਰੀ, ਮਹਿੰਗਾਈ, ਹਾਂ, ਲਾਅ ਐਂਡ ਆਰਡਰ।
ਹਾਂ ਹਾਂ, ਵੋਟ ਕਰਨ ਉਹ ਤਾਂ ਨਸ਼ਾ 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 ਤਾਂ ਬਹੁਤ ਹੈਗਾ ਪੰਜਾਬ ਵਿੱਚ।
ਜੀ। ਜੀ।
ਪਿੰਡ ਪਿੰਡ, ਘਰ ਘਰ ਚ ਨਸ਼ਾ।
ਜੀ।
ਪਿੰਡ ਦੇ ਨੌਜਵਾਨ ਮੁੰਡੇ ਮਰ ਰਹੇ ਨੇ ਇਸ ਟਾਈਮ ਨਸ਼ੇ ਦੇ ਵਿੱਚ।
ਜੀ। ਜੀ।
ਕਾਫੀ ਮਤਲਬ ਕਿ ਮੈਂ ਦੇਖਦਾ ਵਾਂ, ਪਿੰਡਾਂ 'ਚ ਜਾਈਦਾ ਹੈ, ਪਿੰਡਾਂ ਦੇ ਵਿੱਚ ਜਾ ਕੇ ਮੈਂ ਦੇਖਿਆ ਮੁੰਡਿਆਂ ਨੂੰ ਨਸ਼ੇ ਕਰਦੇ।
ਜੀ।
ਫਿਰ ਆਪਣੇ ਆਹ ਜਿਹੜੀ ਉਹ ਹੁੰਦੀਆਂ ਨਾ ਆਪਣੇ ਖੇਤਾਂ ਦੇ ਵਿੱਚ, ਖੇਤਾਂ ਦੇ ਅੰਦਰ ਜਾ ਕੇ ਵਿੱਚ ਬੈਠ ਕੇ ਮੈਂ ਨਸ਼ੇ ਕਰਦੇ ਮੁੰਡੇ ਦੇਖੇ ਨੇ ਤੇ ਮਰੇ ਹੋਏ ਦੇਖੇ ਮੁੰਡੇ।
ਹੂੰ ਹੂੰ। ਹੂੰ।
ਤੇ ਨਸ਼ਾ ਵੀ ਇੱਕ ਮੁੱਦਾ ਤੁਹਾਡੇ ਲਈ ਵੋਟ ਕਰਨ ਜੀ।
ਹਾਂ, ਨਸ਼ਾ ਨਸ਼ਾ ਬਹੁਤ ਹੈ।
ਨਸ਼ਾ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਫੈਲ ਚੁੱਕਿਆ ਹੈ। ਨਸ਼ਾ ਵੀ ਪੰਜਾਬ ਦਾ ਇੱਕ ਬਹੁਤ ਬੜਾ ਮੁੱਦਾ ਹੈ। ਲੋਕ ਵਿਕਾਸ ਦੇ ਮੁੱਦੇ ਤੇ ਵੀ ਵੋਟ ਕਰਨਾ ਚਾਹੁੰਦੇ ਆ, ਲੋਕ ਲਾਅ ਐਂਡ ਆਰਡਰ ਦੇ ਮੁੱਦੇ ਤੇ ਵੀ ਵੋਟ ਕਰਨਾ ਚਾਹੁੰਦੇ ਆ ਤੇ ਹੋਰ ਵੀ ਕੁਝ ਯੁਵਾ ਸਾਥੀ ਵੋਟ ਕਰਨ ਆ ਰਹੇ ਆ ਤੇ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਮਨ ਦੇ ਵਿੱਚ ਕੀ ਬਲਬਲੇ ਨੇ, ਕੀ ਉਹ ਬਦਲਾਵ ਲਿਆਉਣਾ ਚਾਹੁੰਦੇ ਨੇ, ਵੋਟ ਕਰਨ ਤੋਂ ਪਹਿਲਾਂ ਕੀ ਸੋਚਦੇ।
ਹਾਂਜੀ ਹਾਂਜੀ।
ਦੇਖਦੇ ਆ ਜੀ ਨਵੀਂ ਸਰਕਾਰ ਕੀ ਕੰਮ ਕਰਦੀ ਆ। ਹੁਣ ਦੇਖਦੇ ਆ ਜੀ, ਆਪਾਂ ਵੋਟ ਪਾ ਕੇ ਦੇਖਦੇ ਕੀ ਕੁਝ ਅੱਛੀ ਆਪਣਾ ਐਮਪੀ ਚੁਣ ਕੇ ਕੀ ਬੈਨੀਫਿਟ ਮਿਲਦਾ ਆਪਣੇ ਏਰੀਏ 'ਚ।
ਜੀ, ਤੇ ਕਿਹੜੇ ਕਿਹੜੇ ਵਿਚਾਰ ਤੁਹਾਡੇ ਮਨ ਚ ਆਏ ਰਾਤ ਨੂੰ? ਤੁਸੀਂ ਵਿਚਾਰ ਵੀ ਕੀਤੇ ਹੋਣੇ ਵੀ ਆਹ ਕੋਈ ਬੰਦਾ ਕੰਮ ਕਰੇ ਤਾਂ ਉਹ ਮੈਂ ਤੁਹਾਡਾ ਪਸੰਦੀਦਾ ਹੋਵੇ।
ਦੇਖੋ ਜੀ, ਹੁਣ ਤਾਂ ਇਹ ਤਾਂ ਆਪਾਂ ਹੁਣ ਬਾਅਦ 'ਚ ਹੀ ਪਤਾ ਲੱਗੂਗਾ, ਵੋਟ ਤਾਂ ਹੋਣ ਤੋਂ ਬਾਅਦ ਆਪਾਂ ਕਿਸੇ ਨੂੰ ਡਿਸਕਲੈਰ ਨਹੀਂ ਕਰ ਸਕਦੇ ਆਪਾਂ ਇਹਨੂੰ ਵੋਟ ਪਾਈ ਆਪਾਂ ਬਸ
ਜੀ। ਨਹੀਂ ਦੱਸੋ ਜੀ ਸਰ, ਹਾਂਜੀ, ਮੈਂ ਤਾਂ ਤੁਹਾਡੇ ਮਨ ਦੇ ਵਿਚਾਰ ਜਾਣਨਾ ਚਾਹੁੰਦਾ।
ਵਿਚਾਰ ਇਹੀ ਆ ਕਿ ਵੀ ਆਪਾਂ ਅੱਛਾ ਕੈਂਡੀਡੇਟ ਲਈਏ ਤੇ ਤਾਂ ਕਿ ਆਪਣੇ ਹਲਕੇ ਨੂੰ ਅੱਛੀ ਸਹੂਲਤ ਤੇ ਅੱਛਾ ਕੰਮ ਕਾਰ ਕਾਰੋਬਾਰ ਅੱਛੀ ਤੱਕ ਅੱਗੇ ਲੈ ਕੇ ਜਾਏ।
ਜੀ ਜੀ, ਤੇ ਅੱਛੇ ਕੈਂਡੀਡੇਟ ਚੁਣਨ ਦੀ ਗੱਲ ਕਰ ਰਹੇ ਨੇ। ਵਿਚਾਰ ਤਾਂ ਇਹਨਾਂ ਨੇ ਕਰ ਹੀ ਲਿੱਤਾ ਹੋਣਾ ਕਿ ਕਿਹੜਾ ਕੈਂਡੀਡੇਟ ਨੂੰ ਇਹ ਅੱਛਾ ਸਮਝਦੇ ਨੇ। ਤੇ ਇੱਕ ਹੋਰ ਬਜ਼ੁਰਗ ਮਹਿਲਾ ਸਾਡੇ ਨਾਲ ਜੁੜ ਚੁੱਕੇ ਨੇ। ਮਾਤਾ ਜੀ, ਵੋਟ ਪਾਇਆ ਤੇ ਇੰਨੀ ਗਰਮੀ ਦੇ ਵਿੱਚ ਤੁਸੀਂ ਘਰੋਂ ਵੋਟ ਕਰਨ ਨਿਕਲੇ ਹੋ? ਹਾਂਜੀ, ਇੱਕ ਮਿੰਟ ਰੁਕੂਗੇ। ਅੱਛਾ, ਤੁਹਾਡੇ ਨਾਲ ਦੇ ਜਾ ਰਹੇ ਨੇ। ਤੇ ਕਿਹੜਾ ਮੁੱਦਾ ਸੀਗਾ ਤੁਹਾਡੇ ਮਨ ਦੇ ਵਿੱਚ ਵੋਟ ਕਰਨ ਤੋਂ ਪਹਿਲਾਂ? ਪ੍ਰੋਗਰੈਸ ਚਾਹੀਦੀ ਹੈ ਤੇ ਪ੍ਰੋਗਰੈਸ ਦੇ ਮੁੱਦੇ ਤੇ ਵੋਟ ਕਰ ਰਹੇ ਨੇ। ਤੇ ਹੋਰ ਵੀ ਜਿਹੜੇ ਲੋਕ ਹੈ ਇੱਥੇ ਖਰੜ ਦੇ ਇਲਾਕੇ ਦੇ ਵਿੱਚ, ਅਨੰਦਪੁਰ ਕਨਸਟੀਚੁਐਂਸੀ ਦੇ ਵਿੱਚ ਇਹ ਹਲਕਾ ਪੈਂਦਾ, ਖਰੜ ਵਿਧਾਨ ਸਭਾ ਹਲਕਾ ਪੈਂਦਾ ਤੇ ਉਹਦੇ ਵਿੱਚ ਜੋ ਹੈ ਦੇਸੂ ਮਾਜਰਾ ਸਰਕਾਰੀ ਸਕੂਲ ਦੇ ਵਿੱਚ ਵੋਟਾਂ ਪੈ ਰਹੀਆਂ ਤੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਕਿਹਾ ਗਿਆ ਹੈ ਕਿ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਤੇ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਤੇ ਬੜੇ ਅਮਨ ਅਮਾਨ ਨਾਲ ਇਸ ਏਰੀਏ ਦੇ ਵਿੱਚ ਵੋਟਾਂ ਪੈ ਰਹੀਆਂ ਤੇ ਕੋਈ ਵੀ ਅਣਸੁਖਾਵੀਂ ਘਟਨਾ ਇੱਥੇ ਨਹੀਂ ਵਾਪਰੀ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤੇ ਜੋ ਇਲੈਕਸ਼ਨ ਕਮਿਸ਼ਨ ਨੇ ਵੀ ਦਾਅਵੇ ਕੀਤੇ ਸੀ ਕਿ ਮੁਲਾਜ਼ਮਾਂ ਨੂੰ ਖਾਣਾ ਵੀ ਪਹੁੰਚੇਗਾ ਤੇ ਸਮੇਂ ਸਿਰ ਉਹਨਾਂ ਨੂੰ ਖਾਣਾ ਵੀ ਪਹੁੰਚਿਆ। ਤੇ ਹੋਰ ਜੋ ਲੋਕ ਇੱਥੇ ਵੋਟ ਕਰਨ ਆਏ ਆ ਉਹਨਾਂ ਨੂੰ ਇੱਕ ਦੋ ਬੰਦੇ ਨੂੰ ਹੋਰ ਵੀ ਪੁੱਛਦੇ ਆ। ਭਾਈ ਸਾਹਿਬ, ਹਾਂ, ਕੀ ਸ਼ੁਭ ਨਾਮ ਹੈ ਤੁਹਾਡਾ?
ਲਖਵੀਰ ਸਿੰਘ ਹੈ ਜੀ।
ਲਖਵੀਰ ਜੀ, ਵੋਟ ਪਾਤੀ ਪਾਣੀ ਹੈ?
ਪਾਤੀ ਸਰ।
ਅੱਛਾ, ਕਿਹੜੇ ਮੁੱਦੇ ਰਹੇ ਤੁਹਾਡੇ ਮਨ ਦੇ ਵਿੱਚ?
ਇਹਦਾ ਸਰ ਇਹੀ ਹੈ ਜੀ, ਬੇਰੁਜ਼ਗਾਰੀ ਵਾਲਾ ਹੋ ਗਿਆ ਜੀ। ਇੱਕ ਤਾਂ ਸਾਡੀ ਡਿਵੈਲਪਮੈਂਟ ਏਰੀਆ ਦੀ ਬਹੁਤ ਘੱਟ ਹੈ ਜੀ।
ਜੀ ਜੀ
ਪਾਣੀ ਦਾ ਸਾਡੇ ਦਾ ਨਿਕਾਸੀ ਦਾ ਨਹੀਂ ਹੈ ਜੀ ਇੱਥੇ ਦੇਸੂ ਮਾਜਰੇ ਦਾ ਜੀ।
ਜੀ ਜੀ
ਬੁਰਾ ਹੀ ਹਾਲ ਹੈ ਵੀ ਉਹੀ ਦੇਖਦੇ ਆ ਵੀ ਬੰਦਾ ਕੋਈ ਚੰਗਾ ਆਵੇ ਤੇ ਸਾਰਾ ਹੱਲ ਕਰਾਵੇ ਇੱਧਰ, ਪਾਣੀ ਦੀ ਨਿਕਾਸੀ ਹੋਵੇ।
ਜੀ। ਤੇ ਜਦੋਂ ਵੋਟ ਪਾਉਂਦੇ ਆ ਉਹਦੇ ਲੋਕਲ ਮੁੱਦੇ ਹਾਵੀ ਰਹਿੰਦੇ ਆ ਜਾਂ ਰਾਸ਼ਟਰੀ ਮੁੱਦੇ ਹਾਵੀ ਰਹਿੰਦੇ?
ਸਰ, ਜ਼ਿਆਦਾਤਰ ਤਾਂ ਆਪਾਂ ਨੂੰ ਤਾਂ ਲੋਕਲ ਦਾ ਹੀ ਹੈ ਜੀ, ਰਾਸ਼ਟਰੀ ਦਾ ਚਲੋ ਫਿਰ ਜਿਹੜੇ ਹੈ ਉਹ ਤਾਂ ਹੈ ਹੀ ਹੈ ਜੀ ਫਿਰ।
ਠੀਕ ਹੈ।
ਹਾਂਜੀ।
ਤੇ ਲੋਕਲ ਮੁੱਦਿਆਂ ਤੇ ਵੋਟ ਕੀਤੀ ਜਾ ਰਹੀ ਹੈ ਤੇ ਸਰਦਾਰ ਜੀ ਹੋ ਰਹੇ, ਸਰਦਾਰ ਜੀ ਵੋਟ ਪਾਤੀ ਪਾਉਣੀ?
ਪਾਣ ਚੱਲੇ।
ਪਾਉਣ ਚੱਲੇ ਹੋ। ਤੇ ਕੀ ਮਨ ਦੇ ਵਿੱਚ ਬਲਬਲੇ ਉੱਠਦੇ ਆ, ਕੀ ਬਦਲਾਅ ਚਾਹੁੰਦੇ ਆ, ਕੀ ਸੋਚਦੇ ਹੋ?
ਸੋਚਣਾ ਤੇ ਕੀ ਹੈ ਜੀ, ਕੰਮ ਕਰਨ ਵਾਲੀ ਸਰਕਾਰ ਤੇ ਕੋਈ ਵੀ ਨਹੀਂ ਹੈ, ਸਿਰਫ ਖਾਣ ਆਪਣੇ ਢਿੱਡ ਭਰਦੇ, ਬਸ ਸਿੱਧੀ ਗੱਲ। ਪਰ ਸੌ ਚ ਇੱਕ ਸੁਣਾ ਦੇਣਾ ਤੁਹਾਨੂੰ, ਸਾਰੇ ਨੇ ਆਪਣੇ ਘਰ ਭਰਨੇ, ਤੁਹਾਡੇ ਵੱਲ, ਮੇਰੇ ਵੱਲ, ਪਬਲਿਕ ਵੱਲ ਕਿਸੇ ਨਹੀਂ ਸੋਚਿਆ।
ਜੀ, ਪਰ ਜੀ
ਠੀਕ ਹੈ, ਬਸ ਇਹ ਤੇ ਸਿਰਫ ਇੱਥੋਂ ਤਾਂ ਸਿਗਨਲ ਮੂੰਹ ਪਾ ਰਹੇ ਨੇ ਵੀ ਲੋਕਾਂ ਬੈਠਾ ਚੱਲ ਬੰਦਾ।
ਜੀ ਜੀ। ਤੇ ਵੱਖ-ਵੱਖ ਮੁੱਦੇ ਆ, ਵੱਖ-ਵੱਖ ਲੋਕਾਂ ਦੇ ਵਿਚਾਰ ਨੇ ਤੇ ਵੱਖ-ਵੱਖ ਜੋ ਸਮੱਸਿਆਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਪੋਲਿੰਗ ਕਰ ਰਹੇ ਨੇ ਤੇ ਆਪਣੇ ਆਪਣੇ ਜਿਹੜਾ ਮਤ ਦਾ ਇਸਤੇਮਾਲ ਉਹ ਜੋਰ ਸ਼ੋਰ ਨਾਲ ਕਰਨ ਲੱਗੇ ਨੇ। ਗਰਮੀ ਦੇ ਬਾਵਜੂਦ ਕਾਫੀ ਵੱਡੇ ਪੱਧਰ ਤੇ ਜੋ ਹੈ ਇਸ ਖਿੱਤੇ ਦੇ ਵਿੱਚ ਮਤਦਾਨ ਹੋ ਰਿਹਾ ਤੇ ਲੋਕ ਖੁੱਲ੍ਹ ਕੇ ਮਤਦਾਨ ਕਰ ਰਹੇ ਨੇ ਤੇ ਆਪਣੇ ਮਨਪਸੰਦ ਸਰਕਾਰ ਚੁਣਨ ਲਈ ਵੋਟ ਕਰ ਰਹੇ ਨੇ।